ਹਾਂਜੀ।
ਮੇਰਾ ਭਤੀਆ ਸੀ।
ਹਾਂਜੀ, ਕੀ ਕੀ ਚਾਂਸ ਹੋ ਗਿਆ?
ਮੇਰੀਆਂ ਦੋਵੇਂ ਬੱਚੀਆਂ, ਦੋਵੇਂ ਧੀਆਂ ਵੀ ਮੁੱਕ ਗਈਆਂ ਤੇ ਆਪ ਵੀ ਮੁੱਕ ਗਿਆ। ਭਤੀਆਂ ਨਾ ਹੁਣ ਮੈਨੂੰ ਕੰਮ ਤੇ ਛੱਡ ਕੇ ਆਇਆ ਟਾਰੀ, ਕੋਈ ਗੱਲਬਾਤ ਨਹੀਂ ਇਹੋ ਜੀ। ਮੁੜ ਕੇ ਸਾਨੂੰ ਪਤਾ ਹੀ ਨਹੀਂ ਲੱਗਾ ਕੀ ਕਰ ਲਿਆ ਖਾ ਪੀ ਕੇ। ਮੁੜ ਕੇ ਫੇਰ ਸਾਨੂੰ ਪਤਾ ਲੱਗਾ ਵੀ ਇਹਨੇ ਚਾਚੇ ਨੂੰ ਆਂਦਾ, ਮੈਨੂੰ ਜੱਫੀ ਪਾ ਲਾ, ਮੈਂ ਚੱਲਿਆ ਹੀ, ਹੁਣ ਮੁੱਕ ਜਾਣਾ ਵਾ। ਵੀਰ ਲੁੱਟਿਆ ਗਿਆ।
ਹਾਂਜੀ।
ਮੇਰਾ ਭਤੀਆ ਸੀ।
ਹਾਂਜੀ, ਕੀ ਕੀ ਚਾਂਸ ਹੋ ਗਿਆ?
ਮੇਰੀਆਂ ਦੋਵੇਂ ਬੱਚੀਆਂ, ਦੋਵੇਂ ਧੀਆਂ ਵੀ ਮੁੱਕ ਗਈਆਂ ਤੇ ਆਪ ਵੀ ਮੁੱਕ ਗਿਆ। ਭਤੀਆਂ ਨਾ ਹੁਣ ਮੈਨੂੰ ਕੰਮ ਤੇ ਛੱਡ ਕੇ ਆਇਆ ਟਾਰੀ, ਕੋਈ ਗੱਲਬਾਤ ਨਹੀਂ ਇਹੋ ਜੀ। ਇੱਥੇ ਖੇਡਦੀਆਂ ਤੇ ਆਂਦਾ, ਆ ਜਾਓ ਤੁਹਾਨੂੰ ਮੈਂ ਰਜਾਈ ਚ ਵਾੜਾਂ। ਮੁੜ ਕੇ ਸਾਨੂੰ ਪਤਾ ਹੀ ਨਹੀਂ ਲੱਗਾ ਕੀ ਕਰ ਲਿਆ ਖਾ ਪੀ ਕੇ। ਮੁੜ ਕੇ ਫੇਰ ਸਾਨੂੰ ਪਤਾ ਲੱਗਾ ਵੀ ਇਹਨੇ ਚਾਚੇ ਨੂੰ ਆਂਦਾ, ਮੈਨੂੰ ਜੱਫੀ ਪਾ ਲਾ, ਮੈਂ ਚੱਲਿਆ ਹੀ, ਹੁਣ ਮੁੱਕ ਜਾਣਾ ਵਾ। ਹਾਏ। ਚਾਚਾ, ਪਤਾ ਨਹੀਂ ਵੀਰੇ ਅਜੇ ਕੋਈ ਸਾਨੂੰ ਕੀ ਖਾ ਗਏ ਆ, ਸਾਡੇ ਹੱਥ 'ਚ ਕੁਛ ਨਹੀਂ ਆਇਆ ਜੇ।
ਪਤਾ ਲੱਗਾ ਕੀ ਖਾਧਾ ਇਹਨਾਂ ਨੇ? ਅੱਛਾ।
ਹਾਏ, ਸਾਡੇ ਹੱਥ 'ਚ ਨਹੀਂ ਵੀਰ ਕੋ ਆਇਆ। ਮੇਰਾ ਵੀਰ ਵੀ ਨਹੀਂ ਹੈਗਾ, ਮੇਰੀ ਭਰਜਾਈ ਵੀ ਨਹੀਂ ਹੈਗੀ। ਮੇਰੇ ਵੀਰ ਦਾ ਜਿੰਦਰਾ ਵੱਜ ਗਿਆ ਅੱਜ।
ਤੇ ਘਟਨਾ ਵਾਪਰੀ ਜਿਹੜੀਆਂ ਤਿੰਨ ਮੌਤਾਂ ਹੋ ਗਈਆਂ, ਕੀ ਘਟਨਾ ਤੇ ਕੀ ਕਾਰਵਾਈ ਕੀਤੀ ਗਈ?
ਇਹ ਗਰੀਬੀ ਤੋਂ ਤੰਗ ਆ ਕੇ ਜੀ ਉਹਨਾਂ ਨੂੰ।
ਅੱਛਾ ਜੀ।
ਹਾਂਜੀ, ਕੋਈ ਜ਼ਹਿਰੀਲੀ ਦਵਾਈ ਪੀ ਕੇ।
ਅੱਛਾ, ਕਿੰਨਿਆਂ ਦੀ ਮੌਤਾਂ ਹੋਈਆਂ?
ਤਿੰਨ ਹੋਏ, ਦੋ ਬੱਚੀਆਂ ਨੇ, ਇੱਕ ਆਪ ਆ ਜੀ।
ਅੱਛਾ ਅੱਛਾ ਜੀ, ਤੇ ਕੀ ਕਾਰਵਾਈ ਕੀਤੀ ਗਈ?
ਲਵਪ੍ਰੀਤ ਲਵਪ੍ਰੀਤ ਸਿੰਘ। ਇੱਕ ਸੌ ਚੁਹੱਤਰ ਦੀ ਕਾਰਵਾਈ ਕੀਤੀ ਹੈ ਜੀ।
ਠੀਕ ਠੀਕ।